ਮੰਮੀ ਬੋਲਦੀ ਨਹੀਂ ਗਾਇਸ। ਮੰਮੀ ਸੁਣਦਾ ਨਹੀਂ ਹੈਗਾ?
ਹਾਂ। ਨਹੀਂ, ਮੈਨੂੰ ਨਹੀਂ ਸੁਣਦਾ।
ਬੋਲੇ ਹੋ ਗਿਆ। So hey guys, welcome back to channel Aman Cheema vlog. ਤੁਹਾਡਾ ਸਾਥ, ਤੁਹਾਡੀ ਪਿਆਰ, ਤੁਹਾਡਾ ਦਰਦ ਨਾਲ ਬਿਲਕੁਲ ਠੀਕ ਹੈ। ਤੁਸੀਂ ਦੱਸੋ, ਤੁਸੀਂ ਸਕਦੇ ਕਿਵੇਂ ਕਮੈਂਟਾਂ ਵਿੱਚ। ਇੱਧਰ ਲੱਗੇ ਹੋਏ ਨੇ ਕਹਿੰਦੇ ਵਰਦੀਆਂ ਪ੍ਰੈਸ ਕਰਨ। ਇੱਧਰ ਚੱਲ ਰਹੇ ਨੇ ਡੱਬੇ ਸ਼ੱਬੇ ਹੋ ਰਹੇ ਨੇ ਪੈਕ। ਅੱਜ ਮੈਂ ਜਾਣਾ ਸਕੂਲੇ, ਅੱਜ ਮੈਂ ਜਾਣਾ ਸਕੂਲੇ।
ਡੱਬੇ ਸ਼ੱਬੇ ਕੀ ਪੈਕ ਹੋ ਰਹੇ। ਗਾਇਸ, ਅੱਜ ਇਹਨਾਂ ਦਾ ਪਹਿਲਾ ਦਿਨ ਆ, ਮਸਾਂ ਉਠਾਇਆ। ਵੈਸੇ ਇਹ ਤਾਂ ਉੱਠ ਗਿਆ ਸੀ।
ਓ ਓ
ਮੈਂ ਕਹਿ ਤਾ ਨਾ ਨਾਲ ਹੀ ਵੀ ਇਹ ਤਾਂ ਉੱਠ ਗਿਆ ਸੀ। ਆ ਛੁਟਕੂ ਮਸਾਂ ਉਠਾਇਆ ਵਾ।
ਗੁੱਡ ਮਾਰਨਿੰਗ। ਹਲਾ ਕਿਹੜੀਆਂ ਲੈਣੀਆਂ? ਆਈ ਮਿਲੀਆਂ। ਤੇ ਚਲੋ ਦੋਸਤੋ, ਜਰਾਬਾਂ ਪਾ ਲਈ, ਫਿਰ ਮਿਲਦੇ ਤੁਹਾਨੂੰ ਆਪਾਂ। ਦੋਸਤ, ਅਸੀਂ ਘਰੇ ਆ ਗਏ ਹਾਂ ਦੋਸਤੋ।
ਦੋਸਤੋ, ਆ ਦੇਖੋ।
ਦੋਸਤੋ, ਸਵੇਰ ਦੇ ਚਲੇ ਗਏ ਸੀ, ਉਦੋਂ ਬਾਅਦ 'ਚ ਮੇਰਾ ਵਲੌਗ ਬਣਾਉਣ ਦਾ ਚੇਤਾ ਨਹੀਂ ਰਿਹਾ ਗਾ। ਬਹੁਤ ਮੀਂਹ ਪਿਆ ਸਾਡੇ ਅੱਜ। ਕਿੰਨਾ ਦੇ ਮੀਂਹ ਪਿਆ ਦੱਸੋ।
ਗਾਇਸ, ਆ ਦੇਖੋ, ਅਸੀਂ ਖੇਡਾਂਗੇ ਕਬੱਡੀ ਕਬੱਡੀ ਕਬੱਡੀ।
ਹਾਂ।
ਆ ਦੇਖੋ।
ਇਹ ਹੁਣ ਸਕੂਲੋਂ ਆਇਆ ਮਸਤ ਹੈ, ਕਹਿੰਦਾ ਮੇਰੇ ਨਾਲ ਕਬੱਡੀ ਖੇਡੋ ਤੇ ਦੇਖੋ ਕੌਣ ਜਿੱਤਦਾ।
ਕਬੱਡੀ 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 ਕਬੱਡੀ।
ਆ ਚੱਕ ਲੈ ਲਾਲ ਕਸਰ, ਆ ਲਾਲ ਕੁੱਤਾ ਲੈ, ਆ ਲਾਲ ਕੁੱਤਾ ਲੈ, ਚੱਕ ਲੈ।
ਪਾਲਾ ਪਾਲਾ ਪਾਲਾ।
ਗਿੰਦਾ ਜਿਹਾ ਜਵਾਕ ਮੰਮਾ ਦਾ, ਇਹਨੂੰ ਮੇਰੀ ਜਾਨ ਹੈ ਤਾਂ ਮੇਰਾ ਜੀ ਨਹੀਂ ਲੱਗਿਆ ਸਾਰਾ ਦਿਨ ਅੱਜ।
ਮੇਰਾ ਕਿਹੜਾ ਲੱਗਾ?
ਤੇਰਾ ਵੀ ਲੱਗਿਆ?
ਝੂਠੀ, ਸਾਰੀ ਦਿਹਾੜੀ ਤਾਂ ਫਿਰਦੀ ਰਹੀ ਕੁੜੀ ਜੀ ਨਾ।
ਇੱਕ ਤਾਂ ਕੁੜੀ ਆਈ ਸੀ ਕਲਾਸ 'ਚ, ਦੋ ਹੀ ਕੁੜੀਆਂ ਸੀ ਕਹਿੰਦੀ ਸਾਡੀ ਕਲਾਸ 'ਚ ਬਸ, ਇੱਕ ਇਹ ਗਈ ਸੀ, ਇੱਕ ਹੋਰ ਆਈ ਸੀ।
ਨਹੀਂ ਆ। ਉਹ ਤਾਂ ਅਸੀਂ ਦੋ।
ਸਾਡੀ ਕਲਾਸ 'ਚ ਇੱਕ ਕੁੜੀ ਸੀਗੀ ਤੇ ਬਾਕੀ ਵੀ ਮੁੰਡੇ ਹੀ ਸੀਗੇ, ਪਰ ਮਜ਼ਾ ਬੜਾ ਆਇਆ ਸਕੂਲੇ।
ਹੂੰ।
ਮੈਂ ਕਹਿੰਦਾ ਨਜ਼ਾਰੇ ਹੀ ਆ ਗਏ।
ਅੱਛਾ,
ਹੁਣ ਕੱਲ ਜਾਈਏ ਕਿ ਨਾ?
ਤੇ ਜਾਣਾ ਹੀ ਆ, ਜਾਈਏ ਕਿ ਨਾ ਦਾ ਮਤਲਬ
ਜਾਊਂਗਾ ਯਾਰ, ਕਿਉਂਕਿ ਘਰੇ ਰਹਿ ਕੇ ਤਾਂ ਗਾਇਸ ਗਾਲਾਂ ਹੀ ਖਾਣੀਆਂ। ਇਸ ਤੋਂ ਜੇ ਸਕੂਲ ਜਾਓ, ਉਹਨਾਂ ਦੀ ਕੁੱਟ ਦਾ ਗੁੱਸਾ ਵੀ ਨਹੀਂ ਲੱਗਦਾ।
ਤੇ ਨਾਲ।
ਹੈ।
ਉਹਨਾਂ ਦੀ ਕੁੱਟ ਦਾ ਗੁੱਸਾ ਵੀ ਨਹੀਂ ਲੱਗਦਾ। ਉਹਨਾਂ ਸਾਹਮਣੇ ਤਾਂ ਫੇਰ ਬੋਲੋ, ਘਰ ਦੇ ਸਾਹਮਣੇ ਬੋਲੋ ਤਾਂ ਹੋਰ ਕੁੱਟਦੇ ਆ।
ਬਸ ਫਿਰ ਸਕੂਲੇ ਚੰਗੇ ਹੁੰਦੇ ਤੂੰ।
ਹਨਾ ਗਾਇਸ?
ਚਲੋ ਮੈਂ ਬਣਾਏ ਆ ਰਾਜਮਾ ਚੌਲ, ਫਟਾਫਟ ਹੋ ਜਾਓ ਰੈਡੀ।
ਕਿੱਥੇ ਜਾਣਾ?
ਰੈਡੀ ਨਹੀਂ, ਖਾਣ ਲਈ ਰੈਡੀ ਹੋ ਜਾਓ।
ਤੂੰ ਵੀ ਖਾਣ ਲਈ ਰੈਡੀ ਹੋ ਜਾ, ਮੈਂ ਟੱਟੀ ਚੱਲਾਂ।
ਕੁੱਤਾ ਕੁੱਤਾ ਹੈ ਤੂੰ। ਆ ਕੀ ਪਹਿਲੇ ਤਾਂ ਨਹੀਂ ਗਿਆ, ਕੱਛਾ ਕੀ ਕਰ ਲਿਆ?
ਉਹ ਭੈਣ ਨੂੰ ਕੱਛਾ ਰੰਗਿਆ ਗਿਆ। ਧੋਦੀ ਯਾਰ, ਇਹ ਗੰਦੀ ਹੋ ਗਈ ਵੈਸੇ।
ਹਾਂ, ਪੈਂਟ ਨੂੰ ਵੀ ਦੇਖ ਲਾ ਕਿੰਨਾ ਰੰਗ ਲਾਇਆ। ਨਹੀਂ, ਤੂੰ ਪੈਂਟਾਂ 'ਚ ਪੈਨ ਕਾਹਤੋਂ ਪਾਉਣਾ ਹੁੰਦਾ ਯਾਰ?
ਮੈਂ ਭੁੱਲ ਗਿਆ ਸੀਗਾ ਮੈਨੂੰ ਵੀ।
ਬਹੁਤ ਗੁੱਸਾ ਚੜਦਾ ਤੇਰੇ ਤੇ ਜਦੋਂ ਤੈਨੂੰ ਆਪਦੇ ਆਪ ਪਤਾ ਹੀ ਨਹੀਂ ਲੱਗਦਾ ਵੀ ਗੰਦਾ ਵੀ ਹੋ ਸਕਦਾ ਵਾ। ਹਾਏ, ਲਾਈਟ ਕਾਤੇ ਚਲੀ ਗਈ ਹੁਣ, ਰੋਟੀ ਖਾਣੀ ਸੀ।
ਦੋਸਤੋ, ਸਾਡੇ ਲਾਈਟ ਵੀ ਚੱਲ ਗਈ ਆ।
ਮੰਮੀ, ਮੇਰਾ ਸਿਰ ਪੂਰਾ ਭਿੱਜਾ ਪਿਆ। ਮੈਂ ਤਾਂ ਏਸੀ ਵੀ ਬੰਦ ਕਰਤਾ।
ਤਾਂ ਚਲੋ ਦੋਸਤੋ, ਮੈਂ ਹੁਣ ਫਰੈਸ਼ ਹੋਣਾ, ਫਿਰ ਮੈਂ। ਦੋਸਤੋ, ਸਬਜ਼ੀ ਆਪਾਂ ਪਾ ਲਈ, ਹੁਣ ਆਪਾਂ ਚੱਲੇ ਆਂ ਅੰਦਰ। ਦੋਸਤੋ, ਲਾਈਟ ਆ ਗਈ ਦੋਸਤੋ। ਹਾਏ ਦੋਸਤ, ਚਮਚ।
ਸ਼ਾਬਾਸ਼
ਮਮਾ ਡੁੱਲ ਗਏ ਸਾਰੇ ਚੌਲ ਯਾਰ।
ਮਨਿੰਦਰ, ਤੇਰੇ ਕੁੱਟ ਬਹੁਤ ਪੈਣੀ ਸੀਗੀ ਜੇ ਡੋਲੇ ਹੁੰਦੇ।
ਕੁੱਟ ਕੁੱਟ।
ਹਾਏ ਬੇ ਕੁੱਤਿਆ, ਚਮਚਾ ਹੋਰ ਲੈ ਲੈ।
ਚਮਚ ਹਾਂਜੀ ਲੈ।
ਹਾਈ ਨਹੀਂ ਚਮਚ।
ਆਹ ਦੇ ਕਿੰਨੇ ਟੰਗੇ ਉਧਰ ਰੈਕ ਤੇ, ਦੇਖ ਲੈ।
ਉਹ ਤਾਂ ਚਲੋ ਦੋਸਤੋ, ਰੋਟੀ ਖਾ ਲਾਂ ਮੈਂ, ਤੁਹਾਨੂੰ ਫਿਰ ਮਿਲਣਾ। ਅਮਨ, ਨੂਨ ਦੇ ਦੋ। ਤਿੰਨ ਚੌਲ ਤਾਂ ਦੇ ਦੇ ਪਾ ਕੇ।
ਭਰਾਵਾ, ਚੌਲਾਂ ਵਾਲੀ ਪਲੇਟ ਵੇਖ ਉਹਦੀ। ਰੀਤੇ।
ਚੱਟੇ ਆ ਪਲੇਟ, ਚੱਟੀ ਆ।
ਪਲੇਟ ਚੱਟ ਗਈ।
ਨਹੀਂ।
ਹਾਂ, ਹਜੇ ਖਾਦੇ ਨਹੀਂ।
ਖਾ ਲੈ ਮੈਂ।
ਤੂੰ ਤਾਂ ਕੁੱਤਿਆਂ ਨੂੰ ਵੀ ਭੈੜਾ ਬੱਚਾ।
ਕਿੱਡੀ ਸਫਾਈ ਨਾਲ ਖਾਦੇ ਆ। ਆ ਲੱਸੀ ਬੈਗ ਮਾਰ ਗਈ ਮੰਮਾ।
ਕੁੱਤਾ ਬੱਚਾ, ਓਏ ਕੁੱਤਾ ਬੱਚਾ।
ਕੁੱਤਾ ਬੱਚਾ।
ਗੰਦਾ ਬੱਚਾ ਨਹੀਂ, ਕੁੱਤਾ ਬੱਚਾ।
ਹਾਏ ਠੰਡ ਦੋਸਤ, ਠੰਡਾ ਦੋਸਤ ਆ ਸਾਡਾ ਦੋਸਤ। ਦੋਸਤੋ, ਹੁਣ ਮੈਂ ਪੜ੍ਹਾਈ ਕਰਨਾ ਨਹੀਂ ਲੱਗਾ, ਹਾਲੇ 10 ਮਿੰਟ ਤੱਕ ਕਰੂੰਗਾ।
ਕਰ ਲੈ, ਕਰ ਲੈ, ਪੜ੍ਹਾਈ ਕਰ ਲੈ, ਫੋਨ ਮੈਨੂੰ ਦੇ ਦੇ।
ਰੁੱਕ ਕੇ ਕਰੂੰਗਾ ਦੋਸਤੋ। ਚਲੋ ਥੋੜੀ ਦੇਰ ਮਿਲਦਾ ਮੈਂ ਉਧਰ ਰੁੱਕ ਕੇ ਹੁਣ।
ਨਾ।
ਦੋਸਤੋ, ਆਪਾਂ ਹੈਗਾ ਠਾਣਾ ਰੀਤ ਨੂੰ, ਆਪਾਂ ਠਾਣੇ ਨੂੰ।
ਐ ਭਾਂਡੇ ਭੰਨ ਕੇ ਤਾਂ ਨਹੀਂ ਉੱਠਣ ਲੱਗੀ ਐ। ਉਹ ਤਾਂ ਮੇਰੇ ਨਾਲ ਜੇ ਮੈਂ ਪਿਆਰ ਕਰਕੇ ਠਾਉਂ ਤਾਂ ਹੀ ਉੱਠੂ। ਤਾਂ ਮੈਂ ਲਾਟੂ ਹੈ ਮੇਰੀ, ਮੇਰੀ ਜਾਨ ਹੈ।
ਗਾਇਆ ਦੇਖੋ।
ਓਏ।
ਉੱਥੇ ਲਿਖਿਆ, ਉਹਦੇ ਲਿਖਿਆ ਕਿੱਕ।
ਮੇਰੇ ਪੈਰ ਨੂੰ ਫੋਨ ਨਹੀਂ ਲਾਉਣਾ, ਫੋਨ ਨੂੰ ਪੈਰ ਨਹੀਂ ਲਾਉਣਾ। ਮੇਰੇ ਤੋਂ ਨਾ ਬੱਚਾ ਹਟ ਜਾ ਮਨਿੰਦਰ, ਕਿਆ ਡਿਸਟਰਬ ਕਰਦਾ ਮਾ ਤੂੰ? ਹਾਏ ਨਾ ਬੇ, ਫਿਰ ਤਾਂ ਹੀ ਤਾਂ ਛਿੱਤਰ ਖਾਨਾ ਵਾ। ਹਜੇ ਹੁਣੀ ਮਾਸੀ ਕਹਿ ਕੇ ਹਟੀ ਆ, ਕਹਿੰਦੇ ਮਨਿੰਦਰ ਨੂੰ ਮਾਰਿਆ ਨਾ ਕਰੋ, ਤੇ ਹੁਣ ਇਹਨੂੰ ਮਾਰੋ ਨਾ ਤਾਂ ਕੀ ਕਰੋ? ਜਦੋਂ ਹਟਦਾ ਨਹੀਂ ਫਿਰ ਤੂੰ ਕੁੜੀ ਦੇ ਬੱਖੀ ਚ ਕਦੋਂ ਚੁੰਡੀ ਵੱਡੀ ਹੈ।
ਮੈਂ ਕੁਛ ਕਿਹਾ ਸੀ ਤੁਹਾਨੂੰ?
ਹਾਏ ਆ ਦੇ ਲੈ, ਮੇਰੇ ਪਟਾਕਾ ਪਾਤਾ। ਹਾਏ ਬੈਨੇ ਨਾ।
ਨੰਨਾ ਨਾਮ ਹੈ ਮੇਰਾ, ਨਾਟ ਅੰਨਾ। ਚਾਹ ਬਣਾ ਕੇ ਦੋ ਮੈਨੂੰ।
ਅਮਲੀ ਹੈ ਤੂੰ।
ਫਿਰ ਮੈਂ ਘੁੰਮਣ ਜਾਣਾ।
ਲੈ ਤਾਂ ਲੈਣ ਦੇਣਾ। ਘੁੰਮਣ ਨੂੰ ਕਹਾ, ਤੂੰ ਕਿੱਥੇ ਜਾਣਾ ਘੁੰਮਣ ਨੂੰ? ਰੋਜ਼ ਗਾਰਡਨ ਇੱਥੇ
ਜਾਣਾ ਮੈਂ ਕਿਤੇ, ਤੁਹਾਨੂੰ ਕੋੜਾ ਅੱਛਾ।
ਤੋਰਾ।
ਆਰਤੀ ਉਰਤੀ ਕਰੋ।
ਕਰੋ ਤੇਰੀ ਵੱਡੇ ਮਹਾਰਾਜ ਦੀ ਆਰਤੀ। ਬੋਲਣ ਦੀ ਮਾਸਾ ਅਕਲ ਨਹੀਂ ਹੈਗੀ।
ਤੇ ਗੱਡੀ ਤੇ ਗੱਡੀ ਦੀ ਚਾਬੀ ਦੇ ਦਿਓ। ਚਲਾਇਆ ਮੈਂ।
ਗੱਡੀ ਤੋਂ ਬਣਾਉਂਦਾ ਥੱਕ ਗਿਆ।
ਸਕੂਟਰੀ ਦੀ ਚਾਬੀ ਦੇ ਦਿਓ।
ਕਿਉਂ, ਤੇਰੇ ਨੋਟ ਲੱਗੇ ਆ?
ਮੈਨੂੰ ਮੇਰੇ ਪੈਰਾਂ ਤੇ ਚੱਲਦਾ ਹੁੰਦਾ।
ਦਫਾ ਹੋ ਜਾ, ਨਿਕਲ ਜਾ ਬਾਹਰ।
ਦੇਖਿਆ, ਮੈਂ ਵੀ ਨਹੀਂ ਜਾਂਦਾ।
ਮੇਰੇ ਨੇੜੇ ਤਾਂ ਹੋ ਕਿ ਉਹਦੇ ਜਰਾ ਮੇਰੇ ਨੇੜੇ ਤਾਂ ਹੋ, ਤੈਨੂੰ ਮੈਂ।
ਉਹ ਮੈਂ ਤੇਰੀ ਭੈਣ ਨੂੰ ਦੱਸਾਂ। ਆ ਦੇਖ ਲੈ। ਹੁਣ ਮੈਂ ਇਹਦੇ ਕੁੱਟਾਂ ਦਾ ਇਹਨੂੰ ਕੀ ਕਰਾਂ?
ਤੂੰ ਕਿਉਂ ਮਾਰਦਾ ਮੈਂ ਦੱਸ ਫਿਰ ਮੈਨੂੰ, ਕਿਉਂ ਮਾਰਦਾ?
ਤੈਨੂੰ ਮਾਰਦਾ।
ਬਸ ਤੂੰ ਮੈਨੂੰ ਮਾਰਦਾ, ਉਹ ਤਾਂ ਤੈਨੂੰ ਮਾਰਦਾ ਵਾ।
ਮੈਂ ਤੁਹਾਡੇ ਕੰਮ ਮਾਰਿਆ?
ਤੇ ਕਿੰਨਾ ਸੋਹਣਾ ਤੇ ਕਿੰਨਾ ਸਿਆਣਾ ਪੁੱਤ। ਹਾਏ ਬੇ ਬੇ ਕੁੱਤੇ ਕੁੱਤੇ ਆ, ਕੁੱਤਾ ਹੀ ਆ ਤੂੰ, ਕੁੱਤਾ ਹੀ ਆ ਤੂੰ।
ਮੈਂ ਉਂਗਲ ਮਾਰੀ ਸੀ ਕੱਲੀ। ਕੋਈ ਨਾ ਮਾਸੀ ਜੀ, ਹੁਣ ਦੇਖ ਲਿਓ, ਹੁਣ ਦੇਖ ਲਿਓ ਮੈਂ ਕੀ ਕੀਤਾ ਸੀ ਰੀਤ ਨੂੰ, ਕੀ ਕਿਹਾ ਸੀਗਾ।
ਤੂੰ ਛੇੜਦਾ ਕਿਉਂ? ਤੂੰ ਛਿੱਤਰ ਖਾਣ ਵਾਲੇ ਕੰਮ ਹੀ ਨਾ ਕਰ।
ਤਾਂ ਚਲੋ ਦੋਸਤੋ, ਤੁਹਾਨੂੰ ਰੁੱਕ ਕੇ ਮਿਲਦੇ ਆ, ਹੁਣ ਕੁੱਟ ਖਾ ਲਾ। ਇਸ ਚਾਹ ਚੂ ਪੀ ਲਿਆ ਆਪਾਂ, ਮੈਂ ਉੱਠ ਗਿਆ ਸੀਗਾ, ਮੈਨੂੰ ਵੀ ਨੀਂਦ ਆ ਗਈ ਇੱਕਦਮ। ਹੁਣ ਚੱਲੇ ਆ ਮੰਡੀ। ਤੂੰ ਕਿ ਚੱਲਾ?
ਦਵਾਈ ਲੈ, ਦਵਾਈ ਲੈਣ ਚੱਲਾਂ ਮੈਂ।
ਮੰਮਾ ਤਾਂ ਪਿੱਛੇ ਆ ਜਾ, ਤੂੰ ਤਾਂ ਕਿੱਥੋਂ ਕਿ ਚੱਲਾ?
ਦੇਖੋ ਗਾਇਸ, ਮੈਂ ਸਕੂਟਰ ਸਟਾਰਟ ਕਰਦਾ।
ਰੇਸ ਨਾ ਦੇ ਦੀ।
ਆਹੋ, ਚੱਲ ਮੈਂ ਅੱਗੇ ਖੜਦਾ ਏਦਾਂ ਕਰਕੇ, ਜੇ ਬ੍ਰੇਕ ਦੀ ਲੋੜ ਪਈ ਮੈਂ ਨਾਲ ਹੀ ਨੱਪ ਦੂੰਗਾ।
ਤੂੰ ਰਹਿਣ ਦੇ ਭਰਾਵਾ,
ਬ੍ਰੇਕ ਦੀ ਲੋੜ ਪਈ
ਤੂੰ ਰਹਿਣ ਦੇ, ਰਿੱਤੇ ਰਹਿਣ ਦੇ।
ਕਰ ਲੈਂਦਾ। ਚੱਲ ਚੱਲ ਦੇ।
ਇਦਾਂ
ਹਾਂ ਹਾਂ,
ਸੈਲਫ ਮਾਰ ਦੂੰ।
ਹੁਣ ਮਾਰ। ਆਈ।
ਮੈਨੂੰ ਚਲਾਉਣੀ ਆਉਂਦੀ ਆ, ਪਰ ਸਟਾਰਟ ਨਹੀਂ ਕਰਨੀ ਆਉਂਦੀ।
ਬਸ ਠੀਕ ਹੈ, ਤੈਨੂੰ ਸਟਾਰਟ ਕਰਕੇ ਦੇ ਦੇ ਕਰਾਂਗੇ।
ਆ ਜਾਓ।
ਇਹਦੀ ਕਿਹੜਾ ਕਿੱਕ ਮਾਰਨੀ ਹੈ?
ਚੱਲ ਫਿਰ ਜੀ।
ਹਾਏ, ਅੱਜ ਮੈਂ ਇਕੱਲੀ ਨੇ ਐਕਟਿਵਾ ਚਲਾਈ ਜਦੋਂ ਦੀ ਲਿਆਂਦੀ ਆ ਨਾ।
ਹਾਂ
ਅੱਜ ਮੈਂ ਇਕੱਲੀ ਨੇ ਚਲਾਈ ਜਦੋਂ ਤੁਹਾਨੂੰ ਸਵੇਰੇ ਛੱਡ ਕੇ ਆਈ ਆ ਹਨਾ, ਤੇ ਉਦੋਂ ਚਲਾਈ ਇੱਕ ਮੈਂ ਜਦੋਂ ਲੈਣ ਗਏ ਉਦੋਂ ਚਲਾਈ।
ਲੈਣ ਗਈ ਸੀ।
ਇੰਨਾ ਮਜ਼ਾ ਆਇਆ ਇਕੱਲੀ ਨੂੰ ਨਾ ਆਇਆ ਏ।
ਸ਼ੂ ਸ਼ੂ ਸ਼ੂ।
ਮੈਨੂੰ ਇਕੱਲੀ ਨੂੰ ਹੀ ਐਕਟਿਵਾ ਚਲਾਉਣੀ ਵਧੀਆ ਲੱਗਦੀ ਹੈ।
ਕਰ ਲਾ ਹੁਣ ਇਹਨੂੰ।
ਚੱਲੋ।
ਜੋਏ ਕਲਰ ਸਹੀ ਕਰ ਲੈਣਾ।
ਤੇ ਦੋਸਤੋ, ਮੰਮਾ ਹੁਣੀ ਚੱਲੇ ਨੇ ਮੰਡੀ, ਚੀਜ਼ੀਆਂ ਲੈ ਕੇ ਆਇਓ। ਤਾਂ ਚਲੋ ਦੋਸਤੋ, ਆਂਦੇ ਫਿਰ ਮਿਲਦੇ ਤੁਹਾਨੂੰ ਆਪਾਂ। ਲੇਜ ਖਤਮ ਹੋ ਗਏ ਚਾਹ ਨਾ ਖਾਣ ਲਈ। ਤੇ ਚਲੋ ਦੋਸਤੋ, ਮਿਲਦੇ ਤੁਹਾਨੂੰ ਬਾਅਦ ਚੋਂ ਆਪਾਂ। ਆ ਕੀ ਹੋ ਰਿਹਾ? ਪੜ੍ਹਾਈ ਹੋ ਰਹੀ ਆ? ਹੈ ਆ ਪੜ੍ਹਾਈ ਹੋ ਰਹੀ ਆ?
ਫੋਟੋ ਖਿੱਚ।
ਨਹੀਂ ਦੱਸਾਂ ਤੈਨੂੰ ਮੈਂ। ਪੜ੍ਹਦੀ ਪੜ੍ਹਦੀ ਨਹੀਂ, ਪੜ੍ਹਦੀ ਨਹੀਂ। ਪੜ੍ਹ ਪੜ੍ਹ ਰੱਖ ਪੜ੍ਹ। ਤੈਨੂੰ ਫੋਟੋ ਭੇਜਦੀ ਨਾ, ਪੜ੍ਹ। ਬਈ ਯਾਰ, ਰਾਣੀ ਜੀ ਪੜ੍ਹਦੀ ਨਹੀਂ।
ਮੈਂ ਪੜ੍ਹਨ ਨਹੀਂ ਦਿੰਦਾ ਯਾਰ।
ਮੰਮੀ ਆਇਓ, ਮੰਮੀ ਆਇਓ, ਦੇਖਿਓ ਆ ਪੜ੍ਹਦੀ ਨਹੀਂ ਸੀ, ਗਾਣੇ ਸੁਣਦੀ ਸੀਗੀ ਇਹ।
ਸੌ ਲੱਗੇ ਮੈਨੂੰ।
ਪੜ੍ਹਦੀ ਨਹੀਂ ਲਾ ਕੇ ਗਾਣੇ।
ਨਾ ਦੇਖ ਲਾ ਫਿਰ ਇਹਦੇ ਫੋਨ ਤੇ ਮੈਂ ਫੋਟੋ ਖਿੱਚੀ ਆ।
ਮਨਿੰਦਰ, ਓਏ ਮਨਿੰਦਰ।
ਦੋਸਤੋ, ਤੁਹਾਨੂੰ ਪਤਾ ਮੈਨੂੰ ਹੁਣ ਕੀ ਹੋਇਆ?
ਨਹੀਂ,
ਮੈਨੂੰ ਫੇਰ ਭੁੱਖ ਲੱਗ ਗਈ।
ਤੂੰ ਤਾਂ ਸਾਰੀ ਦਿਹਾੜੀ ਖਾਂਦਾ ਰਿਹਾ ਕਰ।
ਦੋਸਤੋ, ਅੱਜ ਮੈਂ ਤੁਹਾਨੂੰ ਰੋਟੀ ਪਾ ਕੇ ਦਿਖਾਉਣਾ। ਰੋਟੀ ਤਾਂ ਬਣਾਈ ਨਹੀਂ, ਚੌਲ ਹੀ ਬਣਾਈ। ਮੈਨੂੰ ਚੌਲ ਖਾਣੇ ਜ਼ਿਆਦਾ ਪਸੰਦ ਨੇ ਦੋਸਤੋ। ਤੇ ਅੱਜ ਆਪਾਂ ਬਣਾਵਾਂਗੇ ਸਪੈਸ਼ਲ ਸੈਲਡ, ਤੁਸੀਂ ਦੇਖੋ ਕਿੱਦਾਂ ਬਣਦਾ। ਤੇ ਦੋਸਤੋ, ਆਪਾਂ ਆ ਗਏ ਹਾਂ ਰਸੋਈ ਵਿੱਚ। ਤਾਂ ਸਾਡੀ ਛੋਟੀ ਜਿਹੀ ਰਸੋਈ ਹੈ ਗਾਇਸ, ਐਡੀ ਕੁ ਰਸੋਈ ਹੈ, ਮਤਲਬ ਅੱਗੇ ਨੂੰ ਹੈਗੀ ਥੋੜੀ ਜਿਹੀ ਰਸੋਈ। ਤਾਂ ਅੱਜ ਆਪਾਂ ਬਣਾਣੇ ਗਾਇਸ ਪਿਆਜ਼, ਚੌਲਾਂ ਨਾਲ ਖਾਵਾਂਗੇ ਦੋਸਤੋ। ਤਾਂ ਪਹਿਲਾਂ ਪਿਆਜ਼ ਲਈ ਗਏ, ਸਭ ਤੋਂ ਪਿਆਜ਼ ਬਣਾਉਣ ਲਈ ਗਏ ਸਭ ਤੋਂ ਮੇਨ ਸਟੈਪ ਹੈਗਾ ਵਾ, ਆਪਾਂ ਨੂੰ ਚਾਹੀਦਾ ਪਿਆਜ਼। ਓਕੇ ਗਾਇਸ, ਤਾਂ ਚਲੋ ਪਿਆਜ਼ ਕੱਢੀਏ। ਮੰਮੀ, ਆ ਮੇਰੇ ਮੰਮੀ,
अरे मम्मी, मम्मी है, ओ मम्मी।
क्या है?
मतलब आराम से भी बोल जाए करे जब कोई आवाज लगा हुआ है।
जब मतलब करे करे चले जाओ तुम।
तो आवाज ही तो लगा रही, क्या पता हमें कुछ दिक्कत हो।
हाँ, दिक्कत है तो मैं तो जहाँ तक दिक्कत हो जब भी ना हो जब हमें।
ਮੰਮੀ ਬੋਲਦੀ ਨਹੀਂ ਗਾਇਸ। ਮੰਮੀ
ਹਾਂ।
ਸੁਣਦਾ ਨਹੀਂ ਹੈਗਾ?
ਨਹੀਂ, ਮੈਨੂੰ ਨਹੀਂ ਸੁਣਦਾ।
ਬੋਲੇ ਹੋ ਗਿਆ।
ਖਾਏਗਾ, ਬਕਵਾਸ ਨਾ ਕਰੀ ਮੇਰੇ ਸਾਹਮਣੇ ਪਲੀਜ਼ ਨਾ।
ਦੋਸਤੋ, ਆ ਦੇਖੋ ਇੱਥੇ ਗਾਇਸ, ਥੱਲੇ ਨਹੀਂ ਜਾਂਦਾ, ਸੌਰੀ। ਤੇ ਗਾਇਸ, ਆਪਾਂ ਨੂੰ ਚਾਹੀਦਾ ਪਿਆਜ਼ ਤੇ ਕਰ ਦੋ। ਪਹਿਲਾਂ ਆਪਾਂ ਪਿਆਜ਼ ਦੇ ਉੱਤੇ ਛਿੱਲੜਾ ਲਾਉਣਾ ਗਾਇਸ, ਕਰਦ ਬੜੀ ਤਿੱਖੀ ਆ ਹਾਲੀ। ਹੁਣੀ ਹੁਣ ਲੈ ਕੇ ਆਏ ਜਾਂਦੀ ਹੈ, ਅਸੀਂ ਬਲੈਂਡਰ ਲੰਘਦੀ। ਦੋਸਤੋ, ਪਿਆਜ਼ ਤੋਂ ਛਿੱਲੜ ਲਾਉਣੇ ਬੜੇ ਔਖੇ ਆ। ਤਾਂ ਦੋਸਤੋ, ਫਿਰ ਆਪਾਂ ਇਹਨੂੰ ਨਾ ਇੱਦਾਂ ਇੱਦਾਂ ਕਰਕੇ ਕੱਟਣਾ, ਇੱਦਾਂ ਇੱਦਾਂ ਕਰਕੇ। ਦੇਖੋ ਗਾਇਸ, ਠੀਕ ਆ, ਗੋਲ ਗੋਲ ਕੱਟਣੇ ਆ। ਦੋਸਤੋ, ਆਪਾਂ ਆਹ ਡੋਂਗਾ ਲੈਣਾ, ਇਹਦੇ ਵਿੱਚ ਰੱਖਣੇ ਆਪਣੇ ਪਿਆਜ਼। ਪਿਆਜ਼ਾਂ ਵਿੱਚ ਗਾਇਸ ਠੰਡਾ ਪਾਣੀ ਪਾ ਕੇ ਇਹਨੂੰ 2 ਮਿੰਟ ਲਈ ਇੱਦਾਂ ਇੱਦਾਂ ਧੋ ਲਓ ਗਾਇਸ। ਠੰਡੇ ਠੰਡੇ ਪਾਣੀ ਚ ਧੋਣੇ, ਮਤਲਬ ਡਿਪ ਕਰਨੇ, ਪਿਆਜ਼ ਠੰਡੇ ਠੰਡੇ ਹੋ ਜਾਣ।
Hello guys.
ਜਮੂਰਾ ਰੀਤੇ, ਜਦ ਮੈਂ ਕਹੂੰਗਾ ਨਾ ਨਾਚ ਜਮੂਰੇ ਨਾਚ, ਉਦੋਂ ਨੱਚੀ। ਨਾਚ ਜਮੂਰੇ ਨਾਚ, ਨਾਚ, ਨਾਚ ਜਮੂਰੇ ਨਾਚ, ਜਮੂਰੇ ਨਾਚ, ਜਮੂਰੇ ਨਾਚ, ਨਾਚ। ਤੈਨੂੰ ਪਤਾ ਜਮੂਰਾ ਹੁੰਦਾ ਕੀ ਆ? ਬਾਂਦਰੀ। ਜਿਹੜੇ ਉਹ ਨਹੀਂ ਆਉਂਦੇ ਹੁੰਦੇ ਗਲੀਆਂ ਵਿੱਚ ਬਾਂਦਰੀ ਦਾ ਖੇਲ ਹੋਣਾ, ਉਹ ਕਹਿੰਦੇ ਹੁੰਦੇ ਆ, ਨਾਚ ਜਮੂਰੇ ਨਾਚ, ਨਾਚ ਜਮੂਰੇ ਨਾਚ, ਨਾਚ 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 ਨਾਚ।
ਹਾਂ ਹਾਂ ਹਾਂ, ਬੰਦ ਬੰਦ।
ਮੰਮਾ ਜਮੂਰਾ ਨੱਚੀ ਜਾਂਦਾ। ਅੰਮਾ
ਹੁਣ ਮੈਂ ਆਵਾਂ ਇੱਥੇ ਕਿ ਹਟ ਜਾਓਗੇ?
ਅੰਮਾ ਹੱਸਦੀ ਨਹੀਂ
ਮੰਮੀ, ਮੈਂ ਪਾਣੀ ਪੀ ਰਿਹਾ ਵਾਂ, ਪਾਣੀ ਵੀ ਨੀ ਪੀ ਦਿੰਦਾ।
ਮੈਨੂੰ ਕਹਿੰਦੀ ਮੈਨੂੰ
ਨਾ, ਇਹ ਕਹਿੰਦਾ ਜਮੂਰਾ ਨਾਚ, ਜਮੂਰਾ ਨਾਚ, ਜਮੂਰਾ ਨਾਚ। ਮੈਂ ਹੁਣ ਨੱਚੀ ਜਾਣਾ, ਮੈਂ ਤਾਂ ਹੋਰ ਕੀ ਕਰਾਂ ਮੈਂ?
ਤੂੰ ਅੰਦਰ ਜਾ ਕੇ ਆਪਦਾ ਕੰਮ ਕਰ। ਦੋਸਤੋ, ਬੋਤਲ ਨਾਲ ਦੀ ਨਾਲ ਭਰਦੇ, ਤੁਹਾਡੇ ਕੁੱਟ ਪੈ ਜਾਣੀ ਮੰਮੀ ਤੋਂ। ਉੱਤਰ ਗਾਇਸ ਮਸਾਲਾ ਬਣਾ ਲਓ, ਜਿਵੇਂ ਮੈਂ ਬਣਾਉਣ ਲੱਗਾ ਜਦ ਤੱਕ ਇਹ ਠੰਡੇ ਹੁੰਦੇ ਆ। ਇਹਦੇ ਵਿੱਚ ਪਾਉਂਗਾ ਗਾਇਸ ਮੈਂ ਕਾਲਾ ਨੂਨ, ਇਹ ਲਾਲ ਮਿਰਚਾਂ ਗਾਇਸ ਥੋੜ੍ਹੀਆਂ ਜ਼ਿਆਦਾ ਪਾ ਲਿਓ। ਉਸ ਤੋਂ ਬਾਅਦ ਮੇਥੀ ਪਾ ਲਓ, ਕਾਲੀਆਂ ਮਿਰਚਾਂ ਪਾ ਲਓ। ਦੋਸਤੋ, ਆਹ ਦੇਖੋ ਇਦਾਂ ਦਾ ਮਸਾਲਾ ਬਣ ਗਿਆ ਇਹ। ਤੇ ਹੁਣ ਆਪਾਂ ਨੂੰ ਪਾਉਣਾ ਉਹ, ਰੁਕ ਜਾਓ, ਇਹਦੇ ਵਿੱਚ ਪਾਣੀ ਕੱਢ ਲਈਏ ਪਹਿਲਾਂ। ਦੋਸਤੋ, ਆਹ ਮਸਾਲੇ ਨੂੰ ਆਪਾਂ ਪਾਉਣਾ ਇਹਦੇ ਉੱਤੇ। ਦੋਸਤੋ, ਇਸ ਤੋਂ ਬਾਅਦ ਆਪਾਂ ਲੈਣਾ ਨਿੰਬੂ, ਇਹਦੇ ਵਿੱਚ ਨਿਚੋੜ ਦੇਣਾ ਹੈਗਾ। ਆਹ ਦੇਖੋ ਗਿਆ।
ਇਹਦੇ ਵਿੱਚ ਏਦਾਂ ਸ਼ੇਡ ਕਰਨਾ ਮੇਰੇ ਵਿੱਚ।
ਤਾਂ ਦੋਸਤੋ, ਇਸ ਤੋਂ ਬਾਅਦ ਆਪਾਂ ਖਾਣੇ ਆਪਣੇ ਚੌਲ। ਹੁਣ ਤੁਹਾਨੂੰ ਗਾਇਸ ਮੈਂ ਦੱਸਦਾ ਚੌਲ ਕਿੱਦਾਂ ਦੇ ਬਣੇ ਆ। ਦੋਸਤੋ, ਆਪਾਂ ਚੌਲ ਪਾ ਲਏ ਆ, ਹੁਣ ਆਪਾਂ ਖਾਵਾਂਗੇ ਆਰਾਮ ਨਾਲ ਬੈਠ ਕੇ ਚੌਲ ਆਪਣੇ। ਤਾਂ ਚਲੋ ਦੋਸਤੋ, ਹੁਣ ਅੰਦਰ ਚੱਲ ਕੇ ਮਿਲਦੇ ਹਾਂ ਹੁਣ ਆਪਾਂ। ਤਾਂ ਦੋਸਤੋ, ਅੱਜ ਮੈਂ ਅੰਦਰ ਨਹੀਂ ਬੈਠਾ। ਓਏ, ਅੱਜ ਮੈਂ ਅੰਦਰ ਨਹੀਂ ਬੈਠਾ, ਅੱਜ ਮੈਂ ਬਾਹਰ ਹੀ ਬੈਠਾ। ਰਸੋਈ 'ਚ ਗੈਸ ਖੜਕਾ ਕਰੀ ਜਾਂਦੀ ਆ। ਤਾਂ ਆਪਣੇ ਚੌਲ ਆ ਗਏ ਗਾਇਸ, ਆ ਦੇਖੋ। ਤੇ ਆ ਗਏ ਆਪਣੇ ਕੋਲ ਆਪਣੇ ਪਿਆਜ਼। ਚੌਲ ਖਾਣੇ ਆ।
ਆ ਭੈਣ ਮੇਰੀ ਨੇ ਫੋਨ ਭੇਜਿਆ, ਦੱਸਦਾ ਹੂੰ ਇੱਕ ਤਾਂ ਦਾ।
ਜਿਹੜੇ ਨਿੰਬੂ ਦਾ ਟੇਸਟ ਆ ਰਿਹਾ ਨਾ, ਬਹੁਤ ਜ਼ਿਆਦਾ ਘੈਂਟ ਨੇ। ਤੇ ਚਲੋ ਦੋਸਤੋ, ਹੁਣ ਮੈਂ ਤੁਹਾਨੂੰ ਖਾ ਕੇ ਫਿਰ ਮਿਲਦੇ ਆ।
ਸੋ ਗਾਇਜ਼, ਆਪਾਂ ਰੋਟੀ ਖਾ ਕੇ ਹੋ ਗਏ ਆ ਫ੍ਰੀ। ਅੱਜ ਗਏ ਸੀਗੇ ਮਹੀਨੇ ਬਾਅਦ ਸਕੂਲ ਤੇ ਆਉਂਦੀ ਥੱਕ ਗਏ ਸੀ। ਆਉਂਦੀ ਅਸੀਂ ਸੋ ਕਿਤੇ ਤਾਂ ਬਾਹਰ ਬੈਠਾ ਤੇ ਦਿਖਾਓ ਕੀ ਕਰਦਾ ਵਾ। 2 ਮਿੰਟ ਗਾਇਜ਼ ਵੇਟ, ਤੁਹਾਨੂੰ ਦਿਖਾਉਂਦੀ ਆ ਮੈਂ ਉਹ ਕੀ ਕਰਦਾ ਵਾ। ਬੁੱਗੀ, ਕੀ ਕਰਦੇ ਆ?
ਹਾਂ, ਗਿੱਧਾ ਪਾਉਂਦਾ ਦੇਖਦਾ, ਗਿੱਧਾ ਦੇਖਦਾ।
ਦਿਖਾਈ। ਇਹ ਗਾਇਜ਼ ਉਹ ਫਿਲਮ ਦੇਖਦਾ ਵਾ, ਨੀ ਮੈਂ ਸੱਸ ਕੁੱਟਣੀ।
ਗਈ ਉਹ ਪੱਕੇ ਲੱਗ ਗਿਆ।
ਅੱਛਾ ਹਾਂ, ਕਾਕੇ ਦਾ ਵਿਆਹ ਦੇਖਦਾ ਵਾ। ਤੇ ਆਪਾਂ ਗਾਇਜ਼ ਰੋਟੀ ਖਾ ਲਈ ਤਾਂ ਆਪਣੇ ਅੱਜ ਦੇ ਵਲੌਗ ਵਿੱਚ ਇੰਨਾ ਹੀ। ਤੇ ਜੇ ਵਧੀਆ ਲੱਗਿਆ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਮੇਰੇ ਚੈਨਲ ਨੂੰ ਵੀ ਪਲੀਜ਼ ਜਾ ਕੇ ਫਟਾਫਟ ਸਬਸਕ੍ਰਾਈਬ ਕਰੋ ਤੇ ਆਪਣੀ ਇੰਸਟਾਗ੍ਰਾਮ ਆਈਡੀ ਵੀ ਉੱਤੇ ਜਾ ਕੇ ਆਪਣੇ ਫਟਾਫਟ ਆਪਾਂ ਨੂੰ ਫੋਲੋ ਕਰੋ, ਠੀਕ ਹੈ? ਤੇ ਆਪਾਂ ਕੱਲ ਵਲੌਗ ਆਪਣਾ, ਮਤਲਬ ਅੱਜ ਆਪਣੇ ਇੱਕ ਵਲੌਗ ਆਇਆ ਸੀ ਮਾਰਨਿੰਗ 11 ਵਜੇ, ਤੇ ਉਹ ਪਲੀਜ਼ ਤੁਸੀਂ ਵਲੌਗ ਦੇਖਣਾ ਵਾ। ਤੇ ਅੱਜ ਅਸੀਂ ਮਤਲਬ ਕੱਲ ਅਸੀਂ ਕਿੱਥੇ ਗਏ ਸੀ, ਕਿੱਥੇ ਨਹੀਂ, ਕਿਹਦੀ ਹੈਲਪ ਕਰਾਉਣ ਗਏ ਸੀ ਅਸੀਂ, ਤੇ ਪਲੀਜ਼ ਤੁਸੀਂ ਦੇਖਿਓ ਜਾ ਕੇ ਵਲੌਗ ਜ਼ਰੂਰ ਆਪਣੇ ਅੱਜ ਦੇ ਵਲੌਗ ਵਿੱਚ। ਨਹੀਂ ਤੇ bye bye, good night, take care.